ਸਾਡਾ ਅਸਲ ਘਰ ਕਿਹੜਾ ਹੈ? ਚੱਲਦੇ ਚੱਲਦੇ ਜਦੋਂ ਇਹ ਲਾਈਨ ਵਿੱਚ ਸੀ ਕੁਟੀਆ, ਜਦੋਂ ਗਏ ਨਾ ਭੀਲਣੀ ਦੇ ਕੋਲ, ਉਹਨੇ ਫੁੱਲਾਂ ਦੀ ਸਾਧ ਸੰਗਤ ਸੇਜਾ ਸਜਾਈ ਹੋਈ ਹੈ। ਜਿਵੇਂ ਅੱਜ ਸਰਦਾਰ ਹੈਪੀ ਸਿੰਘ ਗਰੇਵਾਲ ਜੀਆਂ ਨੇ, ਆ ਦੇਖੋ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਕਿਤਨਾ ਸੁੰਦਰ ਡੈਕੋਰੇਸ਼ਨ ਕੀਤੀ ਹੋਈ ਹੈ, ਐਦਾਂ ਭੀਲਣੀ ਨੇ ਕੀਤੀ ਹੋਈ ਸੀ। ਕਹਿੰਦੇ, ਹੇ ਮਾਤਾ, ਇਹ ਘਰ ਕਿਹਦਾ ਹੈ? ਅੱਜ ਤਾਂ ਗੱਡੀਆਂ ਦੇ ਪਿੱਛੇ ਵੀ ਅਸੀਂ ਵੀ ਲਿਖਾ ਦਿੰਦੇ ਆ, ਇਹ ਵੀ ਦਾਤੇ ਦੀ ਦਾਤਾਰ। ਲਿਖਾਉਣਾ ਸੌਖਾ ਹੈ ਪਰ ਮੰਨਣਾ ਬੜਾ ਔਖਾ। ਇਹ ਗੁਰੂ ਦਾ ਦਿੱਤਾ ਹੋਇਆ। ਜੇ ਗੁਰੂ ਨੇ ਬਚਨ ਕਰ ਦਿੱਤਾ ਵੀ ਸਾਨੂੰ ਦੇ ਦੇ ਭਾਈ, ਫੇਰ ਤਾਂ ਅਸੀਂ ਭੱਜ ਜਾਵਾਂਗੇ, ਬੜਾ ਔਖਾ ਹੈ। ਸ਼੍ਰੀਮਾਨ ਸੰਤ ਗਿਆਨੀ ਸੰਤ ਬਾਬਾ ਠਾਕੁਰ ਸਿੰਘ ਜੀ ਭੰਡਰਾਂ ਵਾਲੇ ਮਹਾਂਪੁਰਖ।